ਸਭ ਤੋਂ ਅਹਿਮ ਤੇ ਵੱਡੀ ਖਬਰ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਬਿਕਰਮ ਮਜੀਠੀਆ ਦੀ ਅੱਜ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਆ। ਪਹਿਲਾਂ 7 ਦਿਨ ਦਾ ਵਿਜੀਲੈਂਸ ਦਾ ਰਿਮਾਂਡ ਖਤਮ ਹੁੰਦਾ, ਫਿਰ 4 ਦਿਨ ਦਾ ਵਿਜੀਲੈਂਸ ਦਾ ਰਿਮਾਂਡ ਅੱਜ ਖਤਮ ਹੋਇਆ। ਤਾਂ ਹੁਣ ਮੋਹਾਲੀ ਤੋਂ ਸਿੱਧਾ ਬਿਕਰਮ ਮਜੀਠੀਆ ਨੂੰ 14 ਦਿਨ ਦੇ ਲਈ ਨਿਆਇਕ ਹਿਰਾਸਤ ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ। ਤਾਂ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਜ਼ਰੂਰ ਵੱਧ ਰਹੀਆਂ ਨੇ। ਇਸੇ ਟੌਪਿਕ ਦੇ ਉੱਤੇ, ਇਸੇ ਮੁੱਦੇ ਦੇ ਉੱਤੇ ਅਸੀਂ ਅੱਜ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਲੋਕ ਬਿਕਰਮ ਮਜੀਠੀਆ ਦੇ ਪੱਖ ਦੇ ਵਿੱਚ ਨੇ, ਬਹੁਤ ਸਾਰੇ ਲੋਕ ਬਿਕਰਮ ਮਜੀਠੀਆ ਦੇ ਖਿਲਾਫ ਨੇ। ਇਸੇ ਮੁੱਦੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਸਿਵਾਏ ਬਲਵਿੰਦਰ ਜੀ। ਬਲਵਿੰਦਰ ਜੀ, ਬਿਕਰਮ ਮਜੀਠੀਆ ਮੁੱਦੇ ਦੇ ਉੱਤੇ ਗੱਲਬਾਤ ਕਰੀਏ। ਅੱਜ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਸਭ ਤੋਂ ਪਹਿਲਾਂ ਬਿਕਰਮ ਮਜੀਠੀਆ ਦੀ ਜੋ ਗ੍ਰਿਫਤਾਰੀ ਹੋਈ ਆ, ਉਸ ਨੂੰ ਲੈ ਕੇ ਸਵਾਲ ਚੁੱਕੇ ਗਏ ਸੀ। ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਦੇਖੋ ਜੀ, ਬਿਕਰਮ ਮਜੀਠੀਆ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਆ, ਉਹ ਗਲਤ ਤਰੀਕੇ ਨਾਲ ਕੀਤੀ ਗਈ ਆ। ਵਿਜੀਲੈਂਸ ਜਿਹੜੀ ਕਹਿ ਲਓ ਵੀ ਕੰਧਾਂ ਟੱਪ ਕੇ ਫੋਰਸ ਇੱਕਦਮ ਕੀਤੀ ਗਈ ਆ, ਵੀ ਕਹਿੰਦੇ ਹੁੰਦੇ ਵੀ ਆਪਾਂ ਕਿਸੇ ਜਿੱਦਾਂ ਕਿ ਉਹਨੇ ਪਤਾ ਨਹੀਂ ਬਹੁਤ ਵੱਡਾ ਜਿਹੜਾ ਜੁਰਮ ਕਰਤਾ ਵਾ, ਇੰਨੀ ਦੇਰ ਬਿਲਕੁਲ ਜੀ ਬਿਲਕੁਲ, ਘੱਟੋ ਘੱਟ ਵੀ ਦੇਖੋ ਡੀਐਸਪੀ ਹੋ ਗਏ, ਐਸਪੀ ਹੋਏ, ਤਕਰੀਬਨ ਉੱਥੇ ਸਾਰੇ ਸੀਗੇ।
ਕਿਸੇ ਗੈਂਗਸਟਰ ਨੂੰ ਜਿਵੇਂ ਫੜਨਾ ਹੁੰਦਾ। 20 ਵਿਜੀਲੈਂਸ ਦੇ ਮੁਲਾਜ਼ਮ ਦੱਸੇ ਜਾ ਰਹੇ।
20 ਤੋਂ ਵੀ ਸ਼ਾਇਦ ਜ਼ਿਆਦਾ ਸੀਗੇ ਮੇਰੇ ਹਿਸਾਬ ਦੇ ਨਾਲ ਜੀ। ਅਸੀਂ ਦੇਖੀ ਆ ਜਿਹੜੀ ਨਿਊਜ਼ ਹੈਗੀ ਆ, ਬਾਹਰ ਵੀ ਸੀ, ਅੰਦਰ ਸੀ, ਸਿਵਲ ਵਰਦੀਆਂ ਦੇ ਵਿੱਚ ਵੀ ਸੀਗੇ, ਵਰਦੀਆਂ ਦੇ ਵਿੱਚ ਵੀ ਸੀਗੇ। ਬਟ ਅਸੀਂ ਇਹ ਚੀਜ਼ ਕਹਿੰਦੇ ਆ ਵੀ ਬਹੁਤ ਗਲਤ ਤਰੀਕੇ ਨਾਲ ਸੀ। ਇੱਕ ਵਾਰੀ ਪਹਿਲਾਂ ਤਾਂ ਉਹ ਦੇਖੋ ਜੀ, ਇੱਕ ਲੀਡਰ ਹੋਣ ਦੇ ਨਾਤੇ ਜਿਹੜਾ ਸੀਗਾ ਇੱਕ ਤਰੀਕੇ ਨਾਲ ਜਾਂਦੇ ਵੀ ਕੰਧਾਂ ਟੱਪ ਕੇ ਉਹਨੂੰ ਘੇਰਾ ਪਾ ਲਿੱਤਾ ਜਾਂਦਾ ਵਾ।
ਇੱਕ ਲੀਗਲੀ ਪ੍ਰੋਸੈਸ ਹੁੰਦਾ।
ਲੀਗਲੀ ਪ੍ਰੋਸੈਸ ਹੁੰਦਾ ਵੀ ਜਿਹਦੇ ਨਾਲ ਆਪਾਂ ਨੂੰ ਉਹਦੇ ਨਾਲ ਕੀਤਾ ਜਾਂਦਾ ਵੀ ਜਦ ਕਿ ਉਹਨੇ ਕਿਹਾ ਵੀ ਲਿਆਓ ਮੈਨੂੰ ਆਰਡਰ ਦਿਖਾਓ। ਮਜੀਠੀਆ ਸਾਹਿਬ ਨੇ ਇਹ ਚੀਜ਼ ਗੱਲ ਕਹੀ ਵੀ ਲਿਆਓ ਮੈਨੂੰ ਆਰਡਰ ਦਿਖਾਓ, ਕਿਹਦੇ ਆਰਡਰ ਨੇ, ਜਦ ਕਿ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਉਸ ਵੇਲੇ, ਕੋਈ ਆਰਡਰ ਨਹੀਂ ਸੀ, ਕੁਝ ਨਹੀਂ ਸੀਗਾ। ਵੀ ਕਹਿੰਦੇ ਆ ਵੀ ਉਹੀ ਸਰਕਾਰਾਂ ਦਾ ਕਿਤੇ ਨਾ ਕਿਤੇ ਗੱਲਬਾਤ ਉਹੀ ਆ ਜਾਂਦੀ ਆ ਵੀ ਆਪਾਂ ਜਿਹੜਾ ਬੰਦਾ ਉਹਨਾਂ ਦੇ ਖਿਲਾਫ ਬੋਲਦਾ ਵਾ, ਉਹਨੂੰ ਦਬਾ ਦਿੱਤਾ ਜਾਵੇ।
ਕੀ ਲੱਗਦਾ ਬਿਕਰਮ ਮਜੀਠੀਆ ਦੀ ਸਿਰਫ ਆਵਾਜ਼ ਦਬਾਉਣ ਦੇ ਖਾਤਰ ਇਹ ਸਾਰਾ ਕੁਝ ਕੀਤਾ ਗਿਆ, ਡਰਾਉਣ ਦੇ ਖਾਤਰ ਕੀਤਾ ਗਿਆ? ਕਿਉਂਕਿ ਬਿਕਰਮ ਮਜੀਠੀਆ ਖੁੱਲ੍ਹ ਕੇ ਨਿੱਤਰਦੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ, ਪਰਿਵਾਰ ਦੇ ਬਾਰੇ, ਉਹਨਾਂ ਦੇ ਮੁੱਦਿਆਂ ਦੇ ਬਾਰੇ, ਲਗਾਤਾਰ ਮਾਈਨਿੰਗ ਨੂੰ ਰੋਕਣ ਦੇ ਬਾਰੇ ਇਹਨਾਂ ਤੇ ਚਰਚਾ ਕਰਦੇ ਸੀ। ਇਹੀ ਕਾਰਨ ਹੋ ਸਕਦਾ?
101% ਇਹੀ ਕਾਰਨ ਸੀਗਾ ਜੀ। ਦੇਖੋ, ਆਪਣਾ ਦੇਸ਼ ਜਿਹੜਾ ਨਾ ਆਜ਼ਾਦ ਆ ਜੀ। ਠੀਕ ਹੈ ਜੀ। ਇੱਥੇ ਸੰਵਿਧਾਨ ਦੇ ਮੁਤਾਬਕ ਹਰ ਕਿਸੇ ਨੂੰ ਆਪਣੀ ਰਾਈਟ ਆ ਆਪਣੀ ਗੱਲ ਰੱਖਣ ਦਾ।
ਬਿਲਕੁਲ ਜੀ।
ਠੀਕ ਹੈ ਜੀ। ਜਦ ਕਿ ਕਹਿੰਦੇ ਵੀ ਮੈਂ ਪਿੱਛੇ ਜਿਹੇ ਵੀ ਇਹ ਗੱਲ ਕਹੀ ਸੀਗੀ, ਕਿਤੇ ਨਾ ਕਿਤੇ ਇਹ ਚੀਜ਼ ਲੱਗਦੀ ਵੀ ਸਾਡਾ ਦੇਸ਼ ਗੁਲਾਮ ਆ। ਮੈਂ ਮੰਨਦਾ, ਕਿਉਂਕਿ ਜੇ ਗੁਲਾਮ ਨਾ ਹੁੰਦਾ ਵੀ ਸਾਨੂੰ ਆਪਣੀ ਗੱਲ ਪੱਖ ਰੱਖਣ ਦਾ ਹੱਕ ਬਣਦਾ। ਜੇ ਅਸੀਂ ਆਪਣੀ ਪੱਖ, ਆਪਣੀ ਗੱਲ ਅਸੀਂ ਜਨਤਾ ਤੱਕ ਨਹੀਂ ਪਹੁੰਚਾ ਸਕਦੇ, ਲੋਕਾਂ ਤੱਕ ਨਹੀਂ ਪਹੁੰਚਾ ਸਕਦੇ, ਪ੍ਰਸ਼ਾਸਨ ਤੱਕ ਨਹੀਂ ਪਹੁੰਚਾ ਸਕਦੇ, ਸਰਕਾਰਾਂ ਤੱਕ ਨਹੀਂ ਪਹੁੰਚਾ ਸਕਦੇ, ਤਾਂ ਫਿਰ ਸਾਨੂੰ ਫਾਇਦਾ ਕੀ ਆ? ਭੇਡ ਬੱਕਰੀਆਂ ਵਾਲਾ ਸਾਡਾ ਹਾਲ ਆ। ਸਾਨੂੰ ਜ਼ਰੂਰਤ ਕੀ ਹੈਗੀ ਆ? ਜੇ ਮਜੀਠੀਆ ਸਾਹਿਬ ਨੇ ਇਹ ਗੱਲ ਕਹੀ ਆ, ਬੋਲੀ ਆ, ਕਿਤੇ ਨਾ ਕਿਤੇ ਉਹਨਾਂ ਨੂੰ ਗਲਤ ਲੱਗੀ ਆ ਤਾਂ ਹੀ ਬੋਲੀ ਆ। ਕੋਈ ਪਰਸਨਲ ਰੰਜਿਸ਼ ਤਾਂ ਹੈ ਨਹੀਂ ਸੀਗੀ। ਸਮਝਦੇ ਨਹੀਂ ਗੱਲ ਜੀ? ਉਹਨਾਂ ਦੀ ਕੋਈ ਪਰਸਨਲ ਰੰਜਿਸ਼ ਤਾਂ ਹੈ ਨਹੀਂ ਸੀ। ਜੇ ਹੁਣ ਮਾਈਨ ਤੇ ਲੈ ਕੇ ਹੋ ਰਹੀ ਸੀਗੀ।
ਮਾਈਨਿੰਗ ਦੇ ਲੈ ਕੇ।
ਮਾਈਨਿੰਗ ਤੇ ਲੈ ਕੇ ਹੋ ਰਹੀ ਸੀ, ਕਿਤੇ ਨਾ ਕਿਤੇ ਹੋਰ ਚੀਜ਼ਾਂ ਨੂੰ ਲੈ ਕੇ ਹੋ ਰਹੀ ਸੀ। ਉਹ ਗਲਤੀਆਂ ਤਾਂ ਇਹਨਾਂ ਨੇ ਕੀਤੀਆਂ ਨਾ, ਆਮ ਆਦਮੀ ਪਾਰਟੀ ਨੇ, ਅਸੀਂ ਕਹਿੰਦੇ ਵੀ ਬੋਲਿਆ ਨਾ, ਉਹ ਸਭ ਨੂੰ ਦਿਖਦੀਆਂ ਵਾ। ਹੁਣ ਕੋਈ ਬੋਲ ਦਿੰਦਾ ਵਾ, ਕੋਈ ਨਹੀਂ ਬੋਲਦਾ। ਉਹਨੂੰ ਦਬਾਉਣ ਦੀ ਖਾਤਰ ਕੀਤਾ ਗਿਆ ਵੀ ਜੇ ਅਸੀਂ ਇਹਨੂੰ ਕਰਾਂਗੇ ਤਾਂ ਬਾਕੀ ਲੀਡਰ ਵੀ ਡਰ ਜਾਣਗੇ। ਪਰ ਇਹ ਚੀਜ਼ ਗਲਤ ਆ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਆਪਾਂ ਇਹ ਚੀਜ਼ ਕਹਿੰਦੇ ਵੀ ਇੱਕ ਤਰੀਕਾ ਹੁੰਦਾ, ਇੱਕ ਪ੍ਰੋਸੈਸ ਹੁੰਦਾ, ਉਹਦੇ ਹਿਸਾਬ ਨਾਲ ਹੋਣਾ ਚਾਹੀਦਾ ਸੀਗਾ।
ਅਕਾਲੀ ਦਲ ਲਗਾਤਾਰ ਇਲਜ਼ਾਮ ਲਗਾ ਰਿਹਾ ਕਿ ਪੁਲਿਸ ਦਾ ਜਿਹੜਾ ਇਸਤੇਮਾਲ ਅਰਵਿੰਦ ਕੇਜਰੀਵਾਲ ਵੀ ਕਰ ਰਹੇ ਨੇ, ਭਗਵੰਤ ਮਾਨ ਵੀ ਕਰ ਰਹੇ ਨੇ, ਪੁਲਿਸ ਦਾ ਸਹੀ ਇਸਤੇਮਾਲ ਨਹੀਂ ਹੋ ਰਿਹਾ, ਕਿਉਂਕਿ ਅਕਾਲੀ ਦਲ ਦੇ ਜਿਹੜੇ ਆਗੂ ਸੀ, ਉਹ ਜਦੋਂ ਮੋਹਾਲੀ ਆਉਂਦੇ ਨੇ ਇਕੱਠ ਕਰਨ ਦੇ ਲਈ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਲਿਆ ਜਾਂਦਾ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ, ਕਈ ਘੰਟੇ ਥਾਣੇ 'ਚ ਰੱਖਿਆ ਜਾਂਦਾ। ਅੱਜ ਫੇਰ ਪੇਸ਼ੀ ਤੋਂ ਪਹਿਲਾਂ ਅਕਾਲੀ ਦਲ ਦੇ ਆਗੂਆਂ ਨੂੰ, ਵਰਕਰਾਂ ਨੂੰ, ਸਮਰਥਕਾਂ ਨੂੰ ਪੁਲਿਸ ਨੇ ਘਰਾਂ 'ਚ ਨਜ਼ਰਬੰਦ ਕਰਿਆ। ਲੱਗਦਾ ਕਿ ਪੁਲਿਸ ਧੱਕੇਸ਼ਾਹੀ ਕਰ ਰਹੀ ਹੈ?
ਪੂਰੀ ਕਰ ਰਹੀ ਹੈ ਜੀ। ਮੈਂ ਕਹਿੰਦਾ ਜੀ, ਦੇਖੋ, ਕੇਜਰੀਵਾਲ ਨੇ ਕੀ ਹੈਗਾ, ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਮਤਲਬ ਕਿ ਨਾ ਉਹ ਹਾਲ ਕਰਤਾ, ਉਹ ਮੈਂ ਸ਼ਬਦ ਨਹੀਂ ਬੋਲਣਾ ਚਾਹੁੰਦਾ ਜੀ। ਦੇਖੋ, ਉਹਦਾ ਤਾਂ ਕੋਈ, ਮੈਂ ਕਹਿੰਦਾ ਜੀ, ਦਿੱਲੀ ਦੇ ਵਿੱਚ ਉਹਦਾ ਜੋ ਹਾਲ ਹੋਇਆ ਸਭ ਨੂੰ ਪਤਾ ਜੀ, ਹੈ ਨਾ ਜੀ? ਹੁਣ ਸਾਡੇ ਪੰਜਾਬ ਨੂੰ ਖਾਣ ਲਈ ਆ ਗਿਆ। ਭਗਵੰਤ ਮਾਨ ਨੂੰ ਪੰਜਾਬ ਬਚਾਉਣਾ ਚਾਹੀਦਾ, ਕਹਿੰਦੇ ਨੇ ਅਸੀਂ ਆਪਣਾ ਪੰਜਾਬ ਬਚਾ ਰਹੇ ਹਾਂ। ਦੇਖੋ ਜੀ, ਕੇਜਰੀਵਾਲ ਨੇ ਨਾ ਤਾਂ ਗੁਜਰਾਤ ਜਾਂ ਕਿਸੇ ਸਿਟੀ ਦੇ ਵਿੱਚ ਲੈ ਲਓ, ਗੁਜਰਾਤ ਲੈ ਲਓ, ਯੂਪੀ ਲੈ ਲਓ, ਹੋਰ ਲੈ ਲਓ, ਦਿੱਲੀ ਲੈ ਲਓ, ਅੱਜ ਤੱਕ ਕੀਤਾ ਕੀ ਆ? ਬਿਨਾਂ ਘਪਲਿਆਂ ਤੋਂ, ਬਿਨਾਂ ਸਭ ਕੁਝ ਕੀਤਾ। ਇੱਕ ਪੰਜਾਬ ਨੂੰ ਭਗਵੰਤ ਮਾਨ ਨੇ ਇੱਕ ਸੁਪਨਾ ਦਿਖਾਇਆ ਸੀ ਰੰਗਲਾ ਪੰਜਾਬ ਬਣਾਉਣ ਦੀ ਖਾਤਰ,
ਲੋਕਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਸ ਸੀ।
ਆਸ ਸੀਗੀ, ਜਦ ਕਿ ਕੇਜਰੀਵਾਲ ਦਾ ਕੋਈ ਲੈਣਾ ਦੇਣਾ ਨਹੀਂ। ਸਭ ਤੋਂ ਜ਼ਿਆਦਾ ਸਿਕਿਉਰਿਟੀ ਕਿਹਨੂੰ ਦਿੱਤੀ ਜਾਂਦੀ ਆ ਜੀ? ਪੰਜਾਬ ਦੀ ਸਿਕਿਉਰਿਟੀ ਦਾ ਉੱਥੇ ਦਿੱਲੀ ਭੇਜਣ ਦਾ ਕੀ ਮਤਲਬ ਹੈ? ਯਾਨੀ ਕਿ ਖਰਚਾ ਜਨਤਾ ਦਾ, ਸਾਡੀ ਦਾ, ਜਨਤਾ ਤਾਂ ਪੈਸੇ ਤੁਹਾਡੇ ਸਾਡੇ ਵਰਗਿਆਂ ਦੀ, ਆਮ ਜਨਤਾ ਦੇ ਪੈਸੇ ਜਿਹੜੇ ਆ ਵੀ ਕੇਜਰੀਵਾਲ ਨੂੰ ਸਿਕਿਉਰਿਟੀ ਦਿੱਤੀ ਗਈ ਹੈ, ਉਹ ਦਿੱਲੀ ਦੀ ਉੱਥੇ ਲਵੇ ਨਾ ਯਾਰ ਚੱਲਣੀ ਆ ਤਾਂ ਉਹਦੇ ਜਿੰਨੇ ਉੱਥੋਂ ਸਾਰੇ। ਹੁਣ ਅੱਜ ਦੀ ਡੇਟ 'ਚ 1.5 ਸਾਲ ਦੇ ਵਿੱਚ ਜੋ ਹੋ ਰਿਹਾ ਵਾ, ਕਿਸਾਨਾਂ ਦੇ ਨਾਲ ਕੀ ਹੋ ਰਿਹਾ ਵਾ। ਬਾਕੀ ਜਿਹੜੀ ਗੱਲ ਕਹਿੰਦੇ ਵੀ ਆਪਾਂ ਬਾਦਲ ਸਾਹਿਬ ਨਾਲ ਹੋਈ, ਸੁਖਬੀਰ ਬਾਦਲ ਜੀ ਨਾਲ ਹੋਈ ਆ, ਉਹ ਬਿਲਕੁਲ ਗਲਤ ਆ। ਦੇਖੋ, ਜਿਹੜੀ ਪਾਰਟੀ ਦਾ ਇੱਕ ਏਜੰਡਾ ਹੁੰਦਾ ਵਾ ਵੀ ਜੇ ਕਿਸੇ ਲੀਡਰ ਤੇ ਕੋਈ ਧੱਕਾ ਹੁੰਦਾ ਵਾ ਵੀ ਉਹਦੇ ਲਈ ਸਪੋਰਟਰ ਬਣ ਕੇ ਜਾਣਾ ਪੈਂਦਾ।
ਬਿਲਕੁਲ ਜੀ।
ਉਹ ਜਾਇਜ਼ ਵੀ ਆ, ਉਹਨੂੰ ਜਾ ਕੇ ਕੋਰਟ ਵੀ ਨਹੀਂ ਰੋਕਦਾ ਵਾ, ਹੈ ਨਾ ਜੀ? ਉਹ ਕਿਹੜਾ ਕਿਸੇ ਦੇ ਖਿਲਾਫ ਬੋਲ ਰਿਹਾ ਜੀ? ਉਹ ਤੁਸੀਂ ਅਗਲੇ ਦਾ ਹੌਸਲਾ ਅਫਜ਼ਾਈ ਹੁੰਦਾ ਕਿ ਮੇਰੇ ਵਰਕਰ ਆਏ ਆ, ਮੇਰੇ ਸਪੋਰਟਰ ਆਏ ਨੇ, ਮੈਨੂੰ ਕਿਤੇ ਨਾ ਕਿਤੇ ਆਹ ਚੀਜ਼ ਵਧੀਆ ਲੱਗਦੀ। ਹਰ ਚੀਜ਼ ਨੂੰ ਲੀਡਰ ਨੂੰ ਚਾਹੀਦਾ ਵੀ ਆ ਤੇ ਹੋਣਾ ਵੀ ਚਾਹੀਦਾ। ਉਹ ਕਿਤੇ ਨਾ ਕਿਤੇ ਇਹ ਚੀਜ਼ ਦਬਾ ਕੇ ਗਲਤ ਕਰਦੇ ਆ ਆਪਣਾ ਜਿਹੜੀ ਛਵੀ ਆ। ਇਸ ਵੇਲੇ ਮੈਂ ਕਹਿੰਦਾ ਵੀ ਆਮ ਆਦਮੀ ਪਾਰਟੀ ਜਿਹੜੀ ਆ, ਭਗਵੰਤ ਮਾਨ ਸਾਹਿਬ ਨੂੰ ਇਹ ਚੀਜ਼ ਸੋਚਣੀ ਚਾਹੀਦੀ ਆ ਵੀ ਮੈਂ ਕੀ ਜਨਤਾ ਨਾਲ ਵਾਅਦਾ ਕੀਤਾ ਸੀਗਾ, ਕਿਸਾਨਾਂ ਨਾਲ ਕੀ ਵਾਅਦਾ ਕੀਤਾ ਸੀਗਾ, ਆਮ ਜਨਤਾ ਨਾਲ ਕੀ ਵਾਅਦਾ ਕੀਤਾ ਸੀਗਾ, ਤੇ ਜਿਹੜੇ ਲੋਕ ਉਹਨਾਂ ਨੂੰ ਦੇਖਦੇ ਸੀ, ਸਾਡੇ ਵਰਗੇ ਹਿੰਦੂ ਲੀਡਰਾਂ ਨਾਲ ਕੀ ਵਾਅਦਾ ਕੀਤਾ ਸੀਗਾ ਉਹਨਾਂ ਨੇ, ਹੈ ਨਾ ਜੀ? ਉਹ ਸਾਰੇ ਵਾਅਦਿਆਂ ਤੋਂ ਤਕਰੀਬਨ ਫੇਲ ਹੋ ਰਹੇ ਆ। ਹੁਣ 1.5 ਸਾਲ ਰਹਿ ਗਿਆ, ਮੈਂ 1.5 ਸਾਲ ਵੀ 18 ਮਹੀਨੇ ਰਹਿ ਗਏ ਜੀ, 18 ਦੇ ਵੀ ਕਹਿ ਰਹੇ ਕਿ 17 ਰਹਿ ਗਏ ਜੀ। ਹੁਣ 17 ਮਹੀਨੇ ਦੇ ਵਿੱਚ ਉਹ ਕਿਹੜਾ ਤੀਰ ਮਾਰਨਗੇ, ਸਭ ਨੂੰ ਪਤਾ ਵਾ। ਉਹ ਜੋ ਚੀਜ਼ ਦਿਖਾਣਾ ਚਾਹੁੰਦੇ ਆ ਜੀ, ਆਪਾਂ ਇੱਕ ਨਸ਼ੇ ਮੁਕਤ ਵੱਲ ਹੋ ਗਏ, ਨਾ ਤਾਂ ਉਹ ਹਸਪੀਟਲ, ਨਾ ਐਜੂਕੇਸ਼ਨ, ਨਾ ਅੱਛੀ ਬੰਦਿਆਂ ਨੂੰ ਜ਼ਰੂਰਤਾਂ ਲੈ ਲਓ ਕਿ ਜਿਹੜੇ ਕਿਸਾਨ ਜਿਹੜੇ ਵਿਚਾਰੇ ਅੱਜ ਦੀ ਡੇਟ ਦੇ ਵਿੱਚ, ਅੱਜ ਵੀ ਦੇਖੋ ਬਾੜ੍ਹ ਦੇ ਵਿੱਚ ਕਿੰਨੇ ਰੁੱਬ ਰਹੇ ਆ ਜੀ। ਹਾਲਾਂਕਿ ਸਾਨੂੰ ਪਤਾ ਲੱਗਿਆ ਸੀਗਾ ਵੀ ਜਿਹੜਾ ਹਾਈਵੇ ਨਿਕਲ ਰਿਹਾ ਸੀਗਾ ਜੀ, ਉਹਦੇ ਵਿੱਚ ਦੌਰਾਨ ਅਸੀਂ ਲੋਕਾਂ ਦੀ ਜ਼ਮੀਨਾਂ ਨੂੰ ਅਕਵਾਇਰ ਕਰੀ ਜਾ ਰਹੇ ਆ।
ਬਿਲਕੁਲ ਜੀ।
ਵੀ ਜਿੱਥੇ ਤੱਕ ਸਾਨੂੰ ਸੁਣਨ 'ਚ ਵੀ ਆਇਆ ਵੀ ਤੁਸੀਂ ਆਹ ਚੀਜ਼ ਕਰੋ ਜੀ, ਅਸੀਂ ਇਦਾਂ ਕਰ ਲਈਏ, ਪੈਸਾ ਇੰਨਾ ਇਕੱਠਾ ਕਰ ਲਿਆ, ਇੰਨਾ ਕਰ ਲਿਆ, ਉਹ ਚੀਜ਼ਾਂ ਗਲਤ ਹੈਗੀਆਂ। ਵੀ ਦੇਖੋ, ਅਕਵਾਇਰ ਕਰਨਾ ਕੁਝ ਹੱਦ ਤੱਕ ਸਹੀ ਆ, ਪਰ ਕੁਝ ਹੱਦ ਤੱਕ ਜਿਹੜੀ ਪ੍ਰਾਪਰਟੀ ਦਾ ਸੀ, ਜਿਹੜਾ ਵੀ ਰੋਡ ਦੀ ਪ੍ਰਾਪਰਟੀ ਦੇ ਹਿਸਾਬ ਨਾਲ ਦੇਖੋ,
ਉਹਨਾਂ ਦਾ ਮੁਆਵਜ਼ਾ ਤਾਂ ਦੇਣਾ ਚਾਹੀਦਾ, ਉਹਨਾਂ ਦਾ ਪੈਸਾ ਤਾਂ ਦੇਣਾ ਚਾਹੀਦਾ।
ਮਤਲਬ ਕਿ ਉਸ ਹਿਸਾਬ ਨਾਲ ਹੈ ਹੀ ਨਹੀਂਗਾ ਜੀ। ਆਪਾਂ ਕਹਿੰਦੇ ਵੀ ਜੇ ਤੁਸੀਂ ਉਹਨਾਂ ਦੀ ਲੈ ਰਹੇ ਆ, ਪ੍ਰਾਪਰਟੀ ਯੂਜ਼ ਕਰਦੇ ਆ, ਕਿਸੇ ਚੀਜ਼ ਯੂਜ਼ ਕਰਦੀ ਆ, ਸੈਂਟਰ ਸਰਕਾਰ ਵੀ ਕਰਦੀ, ਪਰ ਉਸ ਤੋਂ ਦੁੱਗਣਾ ਦਿੰਦੀ ਆ। ਅਸੀਂ ਕਹਿੰਦੇ ਵੀ ਤੁਸੀਂ ਕਿਤੇ ਨਾ ਕਿਤੇ ਦੇਖੋ ਜਨਤਾ ਨਾਲ ਜੋ ਵਾਅਦੇ ਕੀਤੇ ਆ, ਉਹ ਪੂਰੇ ਕਰੋ। ਫਿਲਹਾਲ ਮੈਨੂੰ ਲੱਗਦਾ ਨਹੀਂ ਆ, 17 ਮਹੀਨੇ ਰਹਿ ਗਏ ਆ, ਵੀ ਦੇਖੋ ਹਰ ਹਿੰਦੂ ਲੀਡਰ ਨਾਲ ਵੀ ਧੱਕਾ ਹੋ ਰਿਹਾ, ਠੀਕ ਹੈ ਜੀ, ਅਕਾਲੀ ਦਲ ਨਾਲ ਵੀ ਧੱਕਾ ਹੋ ਰਿਹਾ, ਹੋਰ ਵੀ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਉਹਨਾਂ ਨਾਲ ਵੀ ਧੱਕਾ ਹੋ ਰਿਹਾ ਵਾ। ਉਹ ਚੀਜ਼ਾਂ ਗਲਤ ਆ।
ਤਾਂ 2027 ਦੇ ਵਿੱਚ ਇਹਦਾ ਪ੍ਰਭਾਵ ਪਊ?
101% ਪਏਗਾ ਜੀ। ਦੇਖੋ, ਸਰਕਾਰ ਕੋਈ ਵੀ ਆਵੇ, ਆਪਾਂ ਇਹ ਚੀਜ਼ ਨਹੀਂ ਕਹਿੰਦੇ, ਅਸੀਂ ਕਿਸੇ ਨਾਲ ਪਟਗਲੀ ਨਹੀਂ ਹੈਗੇ ਜੀ, ਹਾਂਜੀ, ਉਹਦੀ ਜਾਂ ਇਹਦੀ ਜੇ। ਸਰਕਾਰ ਕੋਈ ਵੀ ਆਵੇ, ਜਿਹੜੀ ਰਣਨੀਤੀ ਬਣਾਉਣੀ ਆ, ਦੇਖੋ ਜਿਹੜਾ ਪ੍ਰਤੀਨਿਧੀ ਹੁੰਦਾ ਨਾ ਜੀ, ਉਹਨੂੰ ਜਨਤਾ ਚੁਣਦੀ ਆ ਵੀ ਮੈਂ ਇਸ ਬੰਦੇ ਨੂੰ ਚੁਣਿਆ, ਸਾਡੀ ਉਮਰ ਨਿਕਲ ਜਾਂਦੀ ਆ, ਜਿਹੜਾ ਵੀ ਮਾਂ-ਬਾਪ ਸੋਚਦੇ ਆ, ਪ੍ਰਤੀਨਿਧੀ ਉਹੀ ਆ, ਬੱਚੇ ਡਿਸੀਜਨ ਨਹੀਂ ਲੈਂਦੇ, ਮਾਂ-ਬਾਪ ਲੈਂਦੇ ਆ ਵੀ ਜਿਹੜਾ ਸਾਡਾ ਭਵਿੱਖ ਆ ਉਹ ਸੇਫ ਰਵੇ, ਹਨਾ ਜੀ। ਅੱਛੀ ਐਜੂਕੇਸ਼ਨ ਨਹੀਂ ਹੈਗੀ, ਅੱਛੇ ਹਸਪੀਟਲ ਨਹੀਂ ਹੈਗੇ। ਅੱਜ ਵੀ ਦੇਖੋ ਜੀ ਜਾ ਕੇ ਰਜਿੰਦਰਾ ਦੇ ਵਿੱਚ ਕੀ ਹਾਲ ਹੈ, ਰਿਐਲਿਟੀ ਆ ਜੀ। ਸਰਕਾਰੀ ਹਸਪੀਟਲਾਂ ਦੇ ਵਿੱਚ ਦਿਖਾਣ ਨੂੰ ਕੁਝ ਹੋਰ ਆ, ਜਿਹਦੀ ਸਿਫਾਰਿਸ਼ ਪੈਂਦੀ ਆ, ਗਰੀਬ ਬੰਦੇ ਦਾ ਕੀ ਹਾਲ ਆ ਸਰ, ਕਦੀ ਇੱਧਰ ਚੱਕਰ ਲਾਣਾ ਪੈਂਦਾ, ਕਦੀ ਇੱਧਰ ਚੱਕਰ ਲਾਣਾ, ਕਦੀ ਇੱਧਰ ਚੱਕਰ ਲਾਂਦਾ, ਯਾਨੀ ਕਿ ਅੱਧੇ ਤੋਂ ਜ਼ਿਆਦਾ ਉਹ ਦਵਾਈਆਂ ਦੇ ਵਿੱਚੋਂ ਹੀ ਬੰਦਾ ਨਿਕਲ ਜਾਂਦਾ।
ਬਿਲਕੁਲ, ਬਿਲਕੁਲ। ਤਾਂ ਬਿਲਕੁਲ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਤਾਂ ਖੈਰ ਜ਼ਰੂਰ ਵੱਧ ਰਹੀਆਂ ਨੇ, ਪਰ ਹਰ ਕੋਈ ਜਿਹੜਾ ਬਿਕਰਮ ਮਜੀਠੀਆ ਦੇ ਖਿਲਾਫ ਨਹੀਂ ਹੈ, ਹਰ ਕੋਈ ਬਿਕਰਮ ਮਜੀਠੀਆ ਦੇ ਪੱਖ ਦੇ ਵਿੱਚ ਨਹੀਂ ਹੈ। ਤਾਂ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਦੇ ਨਾਲ ਗੱਲਬਾਤ ਅਸੀਂ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਇੱਕ ਵਿਜੀਲੈਂਸ ਦਾ ਰਵੱਈਆ ਸਹੀ ਨਹੀਂ ਹੈ, ਪੁਲਿਸ ਦਾ ਰਵੱਈਆ ਸਹੀ ਨਹੀਂ ਹੈ। ਤਾਂ ਬਿਕਰਮ ਮਜੀਠੀਆ ਹੁਣ ਨਾਭਾ ਦੀ ਜੇਲ੍ਹ ਦੇ ਵਿੱਚ 14 ਦਿਨ ਦੇ ਲਈ ਹਿਰਾਸਤ ਦੇ ਵਿੱਚ ਭੇਜ ਦਿੱਤੇ। ਆਖਰ ਕਦੋਂ ਤੱਕ ਜੇਲ੍ਹ ਚੋਂ ਬਿਕਰਮ ਮਜੀਠੀਆ ਬਾਹਰ ਆਉਂਦੇ ਨੇ? ਕਿਉਂਕਿ ਪਹਿਲਾਂ ਐਨਡੀਪੀਐਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਸੀ, ਉਸ ਮਾਮਲੇ ਦੇ ਵਿੱਚ ਤਾਂ ਰਾਹਤ ਮਿਲ ਚੁੱਕੀ ਸੀ, ਤਾਂ ਹੁਣ ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਕਦੋਂ ਰਾਹਤ